ਅੱਜ ਇੱਕ ਕਾਨੂੰਨ ਤੇ ਬਹਿਸ ਕਰਨੀ ਹੈ। ਮੇਰੀ ਦਿਲੀ ਅਰਦਾਸ ਹੈ ਕਿ ਆਪਾਂ ਸਾਰੇ ਜਾਣੇ ਖੜੇ ਹੋ ਕੇ ਸਤਿਕਾਰ ਸਹਿਤ ਅਰਦਾਸ ਕਰੀਏ ਔਰ ਆਪਣੇ ਸਿਰ ਢੱਕ ਲਓ ਔਰ ਜੁੱਤੇ ਵੀ ਉਤਾਰ ਲਓ। ਵਾਹਿਗੁਰੂ। ਹੇ ਸੱਚੇ ਪਾਤਸ਼ਾਹ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ, ਆਪ ਜੀ ਦੀ ਕਿਰਪਾ ਸਦਕਾ ਅੱਜ ਦਾਸਾਂ ਤੇ ਮਿਹਰ ਹੋ ਰਹੀ ਹੈ। ਆਪ ਕਿਰਪਾ ਕਰ ਰਹੇ ਹੋ ਇਸ ਪਵਿੱਤਰ ਸਦਨ ਪੰਜਾਬ ਵਿਧਾਨ ਸਭਾ ਦੇ ਮੈਂਬਰ ਸਾਹਿਬਾਨ ਤੇ, ਜਿਨ੍ਹਾਂ ਨੂੰ ਆਪ ਜੀ ਦੇ ਪਿਆਰੇ ਲੋਕਾਂ ਵੱਲੋਂ ਮਤਦਾਨ ਕਰਕੇ ਇਹ ਸਦਨ ਦੇ ਵਿੱਚ ਕਾਨੂੰਨ ਘੜਨ ਲਈ ਭੇਜਿਆ ਗਿਆ ਹੈ। ਆਪ ਜੀ ਕਿਰਪਾ ਕਰੋ ਕਿ ਇਸ ਕਾਨੂੰਨ ਤੇ ਬਹਿਸ ਕਰਦਿਆਂ ਅਸੀਂ ਮਨੁੱਖਤਾ ਨੂੰ, ਸਰਬ ਸਾਂਝੀਵਾਲਤਾ ਨੂੰ,
ਜਿਨ੍ਹਾਂ ਨੂੰ ਆਪ ਜੀ ਦੇ ਪਿਆਰੇ ਲੋਕਾਂ ਵੱਲੋਂ ਮਤਦਾਨ ਕਰਕੇ ਇਹ ਸਦਨ ਦੇ ਵਿੱਚ ਕਾਨੂੰਨ ਘੜਨ ਲਈ ਭੇਜਿਆ ਗਿਆ ਹੈ।
ਸਮੁੱਚੀ ਮਾਨਵਤਾ ਨੂੰ, ਉਹਦੇ ਭਲੇ ਨੂੰ ਅੱਗੇ ਰੱਖ ਕੇ ਅਸੀਂ ਬਹਿਸ ਕਰੀਏ ਔਰ ਇੱਕ ਐਸਾ ਕਾਨੂੰਨ ਬਣਾਈਏ ਜਿਸ ਨਾਲ ਧਰਮ ਦੀ ਗੱਲ ਚੱਲੇ, ਅਧਰਮ ਦਾ ਨਾਸ਼ ਹੋਵੇ,
ਆਪ ਜੀ ਕਿਰਪਾ ਕਰੋ ਕਿ ਇਸ ਕਾਨੂੰਨ ਤੇ ਬਹਿਸ ਕਰਦਿਆਂ ਅਸੀਂ ਮਨੁੱਖਤਾ ਨੂੰ, ਸਰਬ ਸਾਂਝੀਵਾਲਤਾ ਨੂੰ,
ਸਰਬ ਧਰਮਾਂ ਦਾ ਸਤਿਕਾਰ ਹੋਵੇ, ਪੰਜਾਬ ਦੀ ਭਾਈਚਾਰਕ ਸਾਂਝ, ਏਕਤਾ ਵਧੇ, ਸਾਡੇ ਦਿਲਾਂ ਨੂੰ ਜੋ ਠੇਸ ਪਹੁੰਚੀ ਹੈ ਉਸ ਤੇ ਮੱਲਮ ਲੱਗੇ।
ਸਮੁੱਚੀ ਮਾਨਵਤਾ ਨੂੰ, ਉਹਦੇ ਭਲੇ ਨੂੰ ਅੱਗੇ ਰੱਖ ਕੇ ਅਸੀਂ ਬਹਿਸ ਕਰੀਏ ਔਰ ਇੱਕ ਐਸਾ ਕਾਨੂੰਨ ਬਣਾਈਏ ਜਿਸ ਨਾਲ ਧਰਮ ਦੀ ਗੱਲ ਚੱਲੇ, ਅਧਰਮ ਦਾ ਨਾਸ਼ ਹੋਵੇ,
ਕੋਈ ਅਗਰ ਖੁਨਾਮੀ ਹੋ ਜਾਏ ਤਾਂ ਆਪ ਜੀ ਸਦਾ ਮਿਹਰਬਾਨ ਹੋ, ਸੰਗਤ ਮਿਹਰਬਾਨ ਹੈ, ਆਪ ਬਖਸ਼ਣਹਾਰ ਹੋ, ਸੰਗਤ ਔਰ ਗੁਰੂ ਬਖਸ਼ਣਹਾਰ ਹੈ।
ਸਰਬ ਧਰਮਾਂ ਦਾ ਸਤਿਕਾਰ ਹੋਵੇ, ਪੰਜਾਬ ਦੀ ਭਾਈਚਾਰਕ ਸਾਂਝ, ਏਕਤਾ ਵਧੇ, ਸਾਡੇ ਦਿਲਾਂ ਨੂੰ ਜੋ ਠੇਸ ਪਹੁੰਚੀ ਹੈ ਉਸ ਤੇ ਮੱਲ੍ਹਮ ਲੱਗੇ।
ਆਪ ਜੀ ਬਖਸ਼ ਲੈਣਾ, ਮਿਹਰ ਕਰਨੀ ਆਪਣੇ ਨਿਮਾਣੇ ਸਿੱਖਾਂ ਤੇ ਮਿਹਰ ਕਰਨੀ, ਆਪਣੇ ਨਿਮਾਣੇ ਜੀਵਾਂ ਤੇ ਮਿਹਰ ਕਰਨੀ ਸੱਚੇ ਪਾਤਸ਼ਾਹ। ਇਹ ਸੇਵਾ ਅੱਛੀ ਤਰ੍ਹਾਂ ਲੈਣੀ ਸੱਚੇ ਪਾਤਸ਼ਾਹ, ਮਿਹਰ ਕਰਨੀ।
ਕੋਈ ਅਗਰ ਸੁਨਾਮੀ ਹੋ ਜਾਏ ਤਾਂ ਆਪ ਜੀ ਸਦਾ ਮਿਹਰਬਾਨ ਹੋ, ਸੰਗਤ ਮਿਹਰਬਾਨ ਹੈ, ਆਪ ਬਖਸ਼ਣਹਾਰ ਹੋ, ਸੰਗਤ ਔਰ ਗੁਰੂ ਬਖਸ਼ਣਹਾਰ ਹੈ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਜੀ ਬਖਸ਼ ਲੈਣਾ, ਮਿਹਰ ਕਰਨੀ ਆਪਣੇ ਨਿਮਾਣੇ ਸਿੱਖਾਂ ਤੇ ਮਿਹਰ ਕਰਨੀ, ਆਪਣੇ ਨਿਮਾਣੇ ਜੀਵਾਂ ਤੇ ਮਿਹਰ ਕਰਨੀ ਸੱਚੇ ਪਾਤਸ਼ਾਹ। ਇਹ ਸੇਵਾ ਅੱਛੀ ਤਰ੍ਹਾਂ ਲੈਣੀ ਸੱਚੇ ਪਾਤਸ਼ਾਹ, ਮਿਹਰ ਕਰਨੀ।
ਅੱਜ ਦਾ ਇਹ
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ,
ਬੜਾ ਮਹੱਤਵਪੂਰਨ, ਹਾਂ ਜੀ ਮੰਤਰੀ ਜੀ,
ਧੰਨਵਾਦ ਸਪੀਕਰ ਸਾਹਿਬ, ਤੁਸੀਂ ਮੈਨੂੰ ਸਮਾਂ ਦਿੱਤਾ, ਮੌਕਾ ਦਿੱਤਾ। ਤੇ ਕੱਲ ਅਸੀਂ ਜਾਣਦੇ ਹਾਂ ਕਿ ਜਿਵੇਂ ਕੱਲ ਸਰ ਇੱਕ ਬਹੁਤ ਦਰਦਨਾਕ ਤੇ ਇੱਕ ਦੁਖਨਾਕ ਇੱਕ ਹਾਦਸਾ ਹੋਇਆ ਤੇ ਸਾਡੇ ਬੜੇ ਹੀ ਸਤਿਕਾਰਤ ਫੌਜਾ ਸਿੰਘ ਜੀ, ਜੋ ਕਿ ਇੱਕ ਸੌ ਚੌਦਾਂ ਸਾਲ ਦੀ ਉਮਰ 'ਚ, ਜਿਨ੍ਹਾਂ ਨੇ ਦੋਨਾਂ ਵਿੱਚ ਨਾ ਹੀ ਸਿੱਖ ਕੌਮ ਤੇ ਪੂਰੇ ਪੰਜਾਬ ਦਾ ਦੇਸ਼ ਦੁਨੀਆ 'ਚ ਨਾਂ ਰੋਸ਼ਨ ਕੀਤਾ, ਤੋਂ ਅੱਜ ਸਾਡੇ ਵਿੱਚ ਨਹੀਂ ਰਹੇ।
ਧੰਨਵਾਦ ਸਪੀਕਰ ਸਾਹਿਬ, ਤੁਸੀਂ ਮੈਨੂੰ ਸਮਾਂ ਦਿੱਤਾ, ਮੌਕਾ ਦਿੱਤਾ। ਤੇ ਕੱਲ ਅਸੀਂ ਜਾਣਦੇ ਹਾਂ ਕਿ ਜਿਵੇਂ ਕੱਲ ਸਰ ਇੱਕ ਬਹੁਤ ਦਰਦਨਾਕ ਦੁਖਨਾਕ ਹਾਦਸਾ ਹੋਇਆ, ਦਰਦਨਾਕ ਸਾਡੇ ਬੜੇ ਸਤਿਕਾਰ ਹਾਦਸਾ ਹੋਇਆ ਫੌਜਾ ਸਿੰਘ ਜੀ, ਜੋ ਕਿ ਸਾਡੇ ਬੜੇ
ਤੇ ਮੈਂ ਪ੍ਰਸਤਾਵ ਕਰਦਾ ਕਿ ਸਦਨ ਵਿੱਚ ਅਸੀਂ ਆਪਾਂ ਇੱਕ ਸੱਚੀ ਤੇ ਸੁੱਚੀ ਸ਼ਰਧਾਂਜਲੀ ਦੇਣ ਲਈ ਮੈਂ ਪ੍ਰਸਤਾਵ ਕਰਦਾ। ਧੰਨਵਾਦ।
ਵਾਕਈ
ਸਤਿਕਾਰਤ
ਜਿਨ੍ਹਾਂ ਨੇ
ਸਰਦਾਰ ਫੌਜਾ ਸਿੰਘ
ਦੋਨਾਂ ਵਿੱਚ ਨਾ ਹੀ ਸਿੱਖ ਕੌਮ ਤੇ ਪੂਰੇ ਪੰਜਾਬ ਦਾ ਦੇਸ਼ ਦੁਨੀਆ 'ਚ ਨਾਂ ਰੋਸ਼ਨ
ਇੱਕ ਸੌ ਚੌਦਾਂ ਸਾਲ ਦੇ
ਜਾਣਦੇ ਹਾਂ ਕਿ ਜਿਵੇਂ ਕੱਲ ਸਰ ਇੱਕ
ਕੀਤਾ, ਤੋਂ ਅੱਜ ਸਾਡੇ ਵਿੱਚ ਨਹੀਂ ਰਹੇ। ਤੇ ਮੈਂ ਪ੍ਰਸਤਾਵ ਕਰਦਾ ਕਿ ਸਦਨ ਵਿੱਚ ਅਸੀਂ ਆਪਾਂ ਇੱਕ ਸੱਚੀ ਤੇ ਸੁੱਚੀ ਸ਼ਰਧਾਂਜਲੀ ਦੇਣ ਲਈ ਮੈਂ ਪ੍ਰਸਤਾਵ ਕਰਦਾ।
ਦਰਦਨਾਕ ਦੁਖਨਾਕ ਹਾਦਸਾ ਹੋਇਆ, ਦਰਦਨਾਕ ਸਾਡੇ ਬੜੇ ਸਤਿਕਾਰ ਹਾਦਸਾ ਹੋਇਆ ਫੌਜਾ ਸਿੰਘ ਜੀ, ਜੋ ਕਿ ਸਾਡੇ ਬੜੇ
ਧੰਨਵਾਦ।
ਬਜ਼ੁਰਗ ਸਨ ਮੈਂ ਕਹਾਂਗਾ ਸਰਦਾਰ ਫੌਜਾ ਸਿੰਘ, ਲੇਕਿਨ ਜਜ਼ਬਾ ਉਹਨਾਂ ਦਾ ਨੌਜਵਾਨਾਂ ਸੀ, ਪ੍ਰੇਰਨਾ ਸਰੋਤ ਉਹ ਨੌਜਵਾਨਾਂ ਦੇ ਲਈ ਸਨ।
ਵਾਕਈ ਜਿਨ੍ਹਾਂ ਨੇ ਦੋਨਾਂ ਵਿੱਚ ਨਾ ਹੀ ਸਿੱਖ ਕੌਮ ਤੇ ਪੂਰੇ ਪੰਜਾਬ ਦਾ ਦੇਸ਼ ਦੁਨੀਆ 'ਚ ਨਾਂ ਰੋਸ਼ਨ ਕੀਤਾ,
ਤੋਂ ਅੱਜ ਸਾਡੇ ਵਿੱਚ ਨਹੀਂ ਰਹੇ, ਤੇ ਮੈਂ ਪ੍ਰਸਤਾਵ ਕਰਦਾ ਸਦਨ ਵਿੱਚ
ਮੈਨੂੰ ਇਹ ਜਾਣ ਕੇ ਬਹੁਤ ਦੁੱਖ ਹੋਇਆ ਕਿ ਮੈਰਾਥਨ ਦੌੜਾਕ ਸਰਦਾਰ ਫੌਜਾ ਸਿੰਘ ਜੀ ਕੱਲ੍ਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ।
ਬਜ਼ੁਰਗ ਸਨ,
ਉਹਨਾਂ ਦਾ ਜਨਮ ਮਿਤੀ ਇੱਕ ਅਪ੍ਰੈਲ ਉੱਨੀ ਸੌ ਗਿਆਰਾਂ ਨੂੰ ਬਿਆਸ ਪਿੰਡ, ਜ਼ਿਲ੍ਹਾ ਜਲੰਧਰ ਵਿੱਚ ਹੋਇਆ।
ਲੇਕਿਨ ਜਜ਼ਬਾ ਉਹਨਾਂ ਦਾ ਨੌਜਵਾਨਾਂ ਪ੍ਰੇਰਨਾ ਸਰੋਤ ਨੌਜਵਾਨਾਂ ਲਈ।
ਉਹ ਸੋਲਾਂ ਅਕਤੂਬਰ ਦੋ ਹਜ਼ਾਰ ਗਿਆਰਾਂ ਨੂੰ ਟੋਰਾਂਟੋ ਮੈਰਾਥਨ ਅੱਠ ਘੰਟੇ ਗਿਆਰਾਂ ਮਿੰਟ ਤੇ ਛੇ ਸਕਿੰਟ ਵਿੱਚ ਪੂਰੀ ਕਰਕੇ ਵਿਸ਼ਵ ਦੇ ਪਹਿਲੇ ਸੌ ਸਾਲਾ ਬਜ਼ੁਰਗ ਦੌੜਾਕ ਬਣੇ।
ਮੈਨੂੰ ਇਹ ਜਾਣ ਕੇ ਬਹੁਤ ਦੁੱਖ ਹੋਇਆ ਕਿ ਮੈਰਾਥਨ ਦੌੜਾਕ ਸਰਦਾਰ ਫੌਜਾ ਸਿੰਘ ਜੀ ਕੱਲ੍ਹ ਫਾਨੀ ਸੰਸਾਰ ਅਲਵਿਦਾ ਕਹਿ।
ਉਹਨਾਂ ਦਾ ਨਾਂ ਗਿੰਨੀਜ਼ ਵਰਲਡ ਰਿਕਾਰਡ ਵਿੱਚ ਵੀ ਦਰਜ ਕੀਤਾ ਗਿਆ।
ਉਹਨਾਂ ਦਾ ਜਨਮ ਮਿਤੀ ਇੱਕ ਅਪ੍ਰੈਲ ਉੱਨੀ ਸੌ ਗਿਆਰਾਂ ਨੂੰ ਬਿਆਸ ਪਿੰਡ, ਜ਼ਿਲ੍ਹਾ ਜਲੰਧਰ ਵਿੱਚ ਹੋਇਆ।
ਔਰ ਉਹ ਫੋਟੋਆਂ ਮੇਰੇ ਹਜੇ ਵੀ ਯਾਦ ਹੈ ਜਦੋਂ ਉਹਨਾਂ ਦੇ ਮੱਥੇ ਤੇ ਖੰਡਾ ਲੱਗਿਆ, ਦਾੜਾ ਪ੍ਰਕਾਸ਼ ਕੀਤਾ ਔਰ ਲੰਡਨ ਦੀਆਂ ਸੜਕਾਂ ਤੇ ਭੱਜ ਰਹੇ ਤੇ ਲੰਡਨ ਦੇ ਅਖਬਾਰਾਂ ਦੇ ਵਿੱਚ ਛਾਈਆਂ, ਸਾਡੇ ਨੌਜਵਾਨਾਂ ਦੇ ਲਈ ਹਮੇਸ਼ਾ ਪ੍ਰੇਰਨਾ ਸਰੋਤ ਰਹਿਣਗੀਆਂ।
ਉਹ ਸੋਲਾਂ ਅਕਤੂਬਰ ਦੋ ਹਜ਼ਾਰ ਗਿਆਰਾਂ ਨੂੰ ਟੋਰਾਂਟੋ ਮੈਰਾਥਨ ਅੱਠ ਘੰਟੇ ਗਿਆਰਾਂ ਮਿੰਟ ਤੇ ਛੇ ਸਕਿੰਟ ਪੂਰੀ ਕਰਕੇ ਵਿਸ਼ਵ ਦੇ ਪਹਿਲੇ ਸੌ ਸਾਲਾ ਬਜ਼ੁਰਗ ਦੌੜਾਕ ਬਣੇ।
ਸੋ ਬੜੇ ਦੁੱਖ ਦੀ ਘੜੀ ਹੈ।
ਉਹਨਾਂ ਦਾ ਨਾਂ ਗਿੰਨੀਜ਼ ਵਰਲਡ ਰਿਕਾਰਡ ਵਿੱਚ ਵੀ ਦਰਜ ਕੀਤਾ ਗਿਆ।
ਧਿਆਨ ਦਿਵਾਊ ਨੋਟਿਸ।
ਔਰ ਉਹ ਫੋਟੋਆਂ ਮੇਰੇ ਹਜੇ ਵੀ ਯਾਦ ਹੈ ਜਦੋਂ ਉਹਨਾਂ ਦੇ ਮੱਥੇ ਤੇ ਖੰਡਾ ਲੱਗਿਆ, ਦਾੜਾ
ਸਰਦਾਰ ਕੁਲਜੀਤ ਸਿੰਘ ਰੰਧਾਵਾ।
ਸਤਿਕਾਰਯੋਗ ਸਪੀਕਰ ਸਾਹਿਬ, ਸਭ ਤੋਂ ਪਹਿਲਾਂ ਮੈਂ ਆਪਣੇ ਹਰਮਨ ਪਿਆਰੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਉਹਨਾਂ ਦਾ, ਪੰਜਾਬ ਸਰਕਾਰ ਦਾ ਧੰਨਵਾਦ ਕਰਦਾ ਕਿ ਘੱਗਰ ਬੰਨ੍ਹ ਤੇ ਪਹਿਲੀ ਵਾਰ ਦਸ ਕਰੋੜ ਦੇ ਨਾਲ ਪੱਥਰ ਦਾ ਬੰਨ੍ਹ ਬਣਿਆ, ਜਿਹੜਾ ਪਿਛਲੇ ਕਿਸੇ ਵੀ ਸਰਕਾਰ ਨੇ ਅੱਜ ਤੱਕ ਨਹੀਂ ਸੀ ਬਣਾਇਆ।
ਪ੍ਰਕਾਸ਼ ਕੀਤਾ ਔਰ ਲੰਡਨ ਦੀਆਂ ਮੈਰਾਥਨ ਦੇ ਲਈ ਹਮੇਸ਼ਾ ਪ੍ਰੇਰਨਾ ਸਰੋਤ। ਘੜੀ ਹੈ। ਧਿਆਨ ਦਿਵਾਓ ਸਰਦਾਰ ਕੁਲਜੀਤ ਸਿੰਘ ਰੰਧਾਵਾ।
ਮੈਂ ਤੁਹਾਡੇ ਜਰੀਏ ਮੰਤਰੀ ਸਾਹਿਬ ਦਾ ਧਿਆਨ ਆਪਣੇ ਹਲਕੇ ਦੇ ਘੱਗਰ ਦਰਿਆ ਦੇ ਨਾਲ ਲੱਗਦੇ ਪਿੰਡ ਟਿਵਾਣਾ, ਆਲਮਗੀਰ, ਖਜੂਰ ਖਜੂਰ ਮੰਡੀ, ਸਾਦਾਪੁਰ, ਡੰਗਡਹਿਰਾ, ਭਾਂਖਰਪੁਰ, ਸਾਧਨਗਰ, ਬਾਕਰਪੁਰ, ਸ਼ਤਾਬਗੜ੍ਹ, ਮੁਬਾਰਕਪੁਰ, ਇਬਰਾਹਿਮਪੁਰ ਬਹੋੜਾ, ਹੁਮੜਾ, ਹਸਾਲਾ ਤੇ ਹੋਰ ਪਿੰਡਾਂ ਦਵਾਉਣਾ ਚਾਹੁੰਦਾ ਕਿ ਪਿਛਲੇ ਦਿਨੀ ਲਗਾਤਾਰ ਮੀਂਹ ਪੈਣ ਕਾਰਨ ਜਿਹੜਾ ਬੰਨ੍ਹ ਨਵਾਂ ਪੱਥਰ ਦਾ ਬਣਿਆ ਸੀ, ਉਹਦੇ 'ਚ ਬਰੀਚ ਹੋਇਆ, ਲੇਕਿਨ ਮੌਕੇ ਸਿਰ ਸੰਭਾਲ ਕੇ ਕਿਸਾਨਾਂ ਦਾ ਨੁਕਸਾਨ ਹੋਣ ਤੋਂ ਬਚਾਇਆ ਗਿਆ।
ਸਤਿਕਾਰਯੋਗ ਸਪੀਕਰ ਸਾਹਿਬ, ਸਭ ਤੋਂ ਪਹਿਲਾਂ ਮੈਂ ਆਪਣੇ ਹਰਮਨ ਪਿਆਰੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਉਹਨਾਂ ਦਾ, ਪੰਜਾਬ ਸਰਕਾਰ ਦਾ ਧੰਨਵਾਦ ਕਰਦਾ ਕਿ ਘੱਗਰ ਬੰਨ੍ਹ ਤੇ ਪਹਿਲੀ ਵਾਰ ਦਸ ਕਰੋੜ ਦੇ ਨਾਲ ਪੱਥਰ ਦਾ ਬੰਨ੍ਹ ਬਣਿਆ, ਜਿਹੜਾ ਪਿਛਲੇ ਕਿਸੇ ਵੀ ਸਰਕਾਰ ਨੇ ਅੱਜ ਤੱਕ ਨਹੀਂ ਬਣਾਇਆ। ਮੈਂ ਤੁਹਾਡੇ ਜਰੀਏ ਮੰਤਰੀ ਸਾਹਿਬ ਦਾ ਧਿਆਨ ਆਪਣੇ ਹਲਕੇ ਦੇ ਘੱਗਰ ਦਰਿਆ ਦੇ ਨਾਲ ਲੱਗਦੇ ਪਿੰਡ ਟਿਵਾਣਾ, ਆਲਮਗੀਰ, ਖਜੂਰ ਖਜੂਰ ਮੰਡੀ, ਸਾਦਾਪੁਰ, ਡੰਡਹਿਰਾ, ਭਾਖੜਪੁਰ, ਸਾਧਨਗਰ, ਬਾਕਰਪੁਰ, ਸ਼ਤਾਬਗੜ੍ਹ, ਮੁਬਾਰਕਪੁਰ, ਇਬਰਾਹਿਮਪੁਰ ਬਹੋੜਾ, ਹੁਮੜਾ, ਹਸਾਲਾ ਤੇ ਹੋਰ ਪਿੰਡਾਂ ਦਵਾਉਣਾ ਚਾਹੁੰਦਾ ਕਿ ਪਿਛਲੇ ਦਿਨੀ ਲਗਾਤਾਰ ਮੀਂਹ ਪੈਣ ਕਾਰਨ ਜਿਹੜਾ ਬੰਨ੍ਹ ਨਵਾਂ ਪੱਥਰ ਦਾ ਬਣਿਆ ਸੀ, ਉਹਦੇ 'ਚ ਬਰੀਚ ਹੋਇਆ,
ਇਸ ਕਰਕੇ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਦਰਿਆ ਦੇ ਡਰੇਨੇਜ ਡਿਪਾਰਟਮੈਂਟ ਦੇ ਅਧਿਕਾਰੀਆਂ ਦੀ ਪਰਮਾਨੈਂਟ, ਜਦ ਤੱਕ ਬਰਸਾਤ ਦਾ ਹੜ੍ਹ ਦਾ ਡਰ ਹੈ, ਉੱਥੇ ਅਧਿਕਾਰੀਆਂ ਦੀ ਡਿਊਟੀ ਲਵਾਈ ਜਾਏ ਤਾਂ ਕਿ ਚੌਵੀ ਘੰਟੇ ਮੁਸਤੈਦੀ ਨਾਲ ਉੱਥੇ ਕੰਮ ਕਰ ਸਕਣ।
ਸ਼੍ਰੀ ਬਰਿੰਦਰ ਕੁਮਾਰ ਗੋਇਲ ਜੀ।
ਲੇਕਿਨ ਮੌਕੇ ਸਿਰ ਸੰਭਾਲ ਕੇ ਕਿਸਾਨਾਂ ਦਾ ਨੁਕਸਾਨ ਹੋਣ ਤੋਂ ਬਚਾਇਆ ਗਿਆ।
ਧੰਨਵਾਦ ਸਪੀਕਰ ਸਾਹਿਬ।
ਇਸ ਕਰਕੇ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਦਰਿਆ ਦੇ ਡਰੇਨੇਜ ਡਿਪਾਰਟਮੈਂਟ ਦੇ ਅਧਿਕਾਰੀਆਂ ਦੀ ਪਰਮਾਨੈਂਟ, ਜਦ ਤੱਕ ਬਰਸਾਤ ਦਾ ਹੜ੍ਹ ਦਾ ਡਰ ਹੈ, ਉੱਥੇ ਅਧਿਕਾਰੀਆਂ ਦੀ ਡਿਊਟੀ ਲਵਾਈ ਜਾਏ ਤਾਂ ਕਿ ਚੌਵੀ ਘੰਟੇ ਮੁਸਤੈਦੀ ਨਾਲ ਉੱਥੇ ਕੰਮ ਕਰ ਸ਼੍ਰੀ ਬਰਿੰਦਰ ਕੁਮਾਰ ਕੇ ਕਿਸਾਨਾਂ ਦਾ ਨੁਕਸਾਨ ਹੋਣ ਤੋਂ ਬਚਾਇਆ ਗਿਆ।
ਬਹੁਤ ਹੀ ਮਹੱਤਵਪੂਰਨ ਧਿਆਨ ਦਿਵਾਊ ਮਤਾ ਜਿਹੜਾ ਮਾਣਯੋਗ ਮੈਂਬਰ ਸਾਹਿਬ ਨੇ ਪੇਸ਼ ਕੀਤਾ ਹੈ। ਸੋ ਮੈਂ ਇਸ ਸੰਬੰਧ ਦੇ ਵਿੱਚ ਤੁਹਾਡੇ ਰਾਹੀਂ ਮਾਣਯੋਗ ਮੈਂਬਰ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਇਹ ਦੋ ਹਜ਼ਾਰ ਤੇਈ ਦੇ ਵਿੱਚ ਬਹੁਤ ਹੀ ਪਿੰਡ ਟਿਵਾਣਾ ਦੀ ਜਿਹੜੀ ਇਹਨਾਂ ਦੇ ਹਲਕੇ ਦਾ ਪਿੰਡ ਹੈ, ਉੱਥੇ ਬਹੁਤ ਵੱਡੀ ਪ੍ਰੋਬਲਮ ਆਈ ਸੀ, ਕਿਉਂਕਿ ਉਦੋਂ ਪਾਣੀ ਇੰਨਾ ਆ ਗਿਆ ਸੀ ਕਿ ਜਿਹਨੂੰ ਰੋਕਿਆ ਨਹੀਂ ਜਾ ਸਕਿਆ ਸੀ।
ਇਸ ਕਰਕੇ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਦਰਿਆ ਦੇ ਡਰੇਨੇਜ ਡਿਪਾਰਟਮੈਂਟ ਦੇ ਅਧਿਕਾਰੀਆਂ ਦੀ ਧਿਆਨ ਦਿਵਾਊ ਮਤਾ ਬਰਸਾਤ ਦਾ ਉੱਥੇ ਅਧਿਕਾਰੀਆਂ ਦੀ ਡਿਊਟੀ ਲਵਾਈ ਜਾਏ ਤਾਂ ਕਿ ਚੌਵੀ ਘੰਟੇ ਮੁਸਤੈਦੀ ਨਾਲ ਉੱਥੇ ਕੰਮ ਰਾਹੀਂ ਮਾਨਯੋਗ ਮੈਂਬਰ ਸਾਹਿਬ
ਤੇ ਉਸ ਸਮੇਂ ਉੱਥੇ ਕਰੀਬ ਅੱਠ ਦਸ ਫੁੱਟ ਪਾਣੀ ਭਰ ਗਿਆ ਸੀ ਤੇ ਜ਼ਮੀਨ ਨੂੰ ਵੱਡਾ ਖੋਰਾ ਲੱਗ ਗਿਆ ਸੀ ਤੇ ਅੱਠ ਦਸ ਫੁੱਟ ਜ਼ਮੀਨ ਜਿਹੜੀ ਆ ਉਹ ਗਹਿਰੀ ਹੋ ਗਈ ਸੀ ਤੇ ਮਿੱਟੀ ਖੁਰ ਕੇ ਅੱਗੇ ਚਲੀ ਗਈ ਸੀ।
ਕਿ ਇਹ ਦੋ ਹਜ਼ਾਰ ਤੇਈ ਦੇ ਵਿੱਚ ਪਿੰਡ ਟਿਵਾਣਾ ਦੀ ਜਿਹੜੀ ਇਹਨਾਂ ਦੇ ਹਲਕੇ ਦਾ ਪਿੰਡ ਹੈ, ਉੱਥੇ ਬਹੁਤ ਵੱਡੀ ਪ੍ਰੋਬਲਮ ਆਈ ਸੀ, ਕਿਉਂਕਿ ਉਦੋਂ ਪਾਣੀ ਇੰਨਾ ਆ ਗਿਆ ਸੀ ਕਿ ਜਿਹਨੂੰ ਰੋਕਿਆ ਨਹੀਂ ਜਾ ਸਕਿਆ।
ਤੇ ਉਸ ਸਮੇਂ ਉੱਥੇ ਪੱਚੀ ਸੌ ਫੁੱਟ ਦੇ ਕਰੀਬ ਰਿਵੈਟਮੈਂਟ ਜਿਹੜਾ ਸਰ ਪੱਥਰਾਂ ਦੇ ਉਸ ਦੇ ਨਾਲ ਬਹੁਤ ਮਜ਼ਬੂਤੀ ਦੇ ਨਾਲ ਬਣਾਇਆ ਗਿਆ ਸੀ ਸਾਰਾ।
ਤੇ ਉਸ ਸਮੇਂ ਉੱਥੇ ਕਰੀਬ ਅੱਠ ਦਸ ਫੁੱਟ ਪਾਣੀ ਭਰ ਗਿਆ ਸੀ ਤੇ ਜ਼ਮੀਨ ਨੂੰ ਵੱਡਾ ਖੋਰਾ ਲੱਗ ਗਿਆ ਸੀ ਤੇ ਅੱਠ ਦਸ ਫੁੱਟ ਜ਼ਮੀਨ ਜਿਹੜੀ ਆ ਉਹ ਗਹਿਰੀ ਹੋ ਗਈ ਸੀ ਤੇ ਮਿੱਟੀ ਖੁਰ ਕੇ ਅੱਗੇ ਚਲੀ ਗਈ ਸੀ।
ਮੈਂ ਉਹਦੀਆਂ ਤਸਵੀਰਾਂ ਵੀ ਲੈ ਕੇ ਆਇਆ, ਤੇ ਜਿਹੜਾ ਅੱਜ ਵੀ ਉੱਥੇ ਪੂਰੀ ਤਰ੍ਹਾਂ ਦੇ ਨਾਲ ਕਾਇਮ ਹੈ।
ਤੇ ਇਸ ਦੇ ਪਿੱਛੇ ਇਹਨੂੰ ਸਪੋਰਟ ਦੇਣ ਦੇ ਲਈ ਇੱਕ ਮਿੱਟੀ ਦਾ ਬੰਨ੍ਹ ਬੰਨ੍ਹਿਆ ਗਿਆ ਸੀ, ਤੇ ਉਹ ਮਿੱਟੀ ਦੇ ਬੰਨ੍ਹ ਦੀ ਕਿਤੇ ਕੰਪੈਕਸ਼ਨ ਦੇ ਵਿੱਚ ਮਾੜੀ ਮੋਟੀ ਕਮੀ ਰਹਿ ਗਈ ਹੋਊਗੀ, ਕਿਉਂਕਿ ਘਰ ਵੀ ਜੇ ਨਵਾਂ ਬਣਾਉਣੇ ਆ ਤਾਂ ਜੇ ਬਰਸਾਤਾਂ ਤੋਂ ਹੀ ਪਤਾ ਲੱਗਦਾ ਵੀ ਘਰ ਚੋਂਦਾ ਜਾਂ ਨਹੀਂ ਚੋਂਦਾ।
ਉਸ ਸਮੇਂ ਉੱਥੇ ਪੱਚੀ ਸੌ ਫੁੱਟ ਦੇ ਕਰੀਬ ਰਿਵੈਟਮੈਂਟ ਜਿਹੜਾ ਸਰ ਪੱਥਰਾਂ ਦੇ ਉਸ ਦੇ ਨਾਲ ਬਹੁਤ ਮਜ਼ਬੂਤੀ ਦੇ ਨਾਲ ਬਣਾਇਆ ਗਿਆ ਸੀ। ਸਾਰਾ ਮੈਂ ਉਹਦੀਆਂ ਤਸਵੀਰਾਂ ਵੀ ਲੈ ਕੇ ਆਇਆ। ਤੇ ਜਿਹੜਾ ਅੱਜ ਵੀ ਉੱਥੇ ਪੂਰੀ ਤਰ੍ਹਾਂ ਦੇ ਨਾਲ ਕਾਇਮ ਹੈ। ਤੇ ਉਸ ਤੇ ਇਸ ਦੇ ਪਿੱਛੇ ਇਹਨੂੰ ਸਪੋਰਟ ਦੇਣ ਦੇ ਲਈ ਇੱਕ ਮਿੱਟੀ ਦਾ ਬੰਨ ਬੰਨਿਆ ਗਿਆ ਸੀ ਜਿਹੜਾ ਸਰ, ਤੇ ਉਹ ਮਿੱਟੀ ਦੇ ਬੰਨ ਦੀ ਕਿਤੇ ਕੰਪੈਕਸ਼ਨ ਦੇ ਵਿੱਚ ਮਾੜੀ ਮੋਟੀ ਕਮੀ ਰਹਿ ਗਈ ਹੋਊਗੀ, ਕਿਉਂਕਿ ਘਰ ਵੀ ਜੇ ਨਵਾਂ ਬਣਾਉਣੇ ਆ ਤਾਂ ਜੇ ਬਰਸਾਤਾਂ ਤੋਂ ਹੀ ਪਤਾ ਲੱਗਦਾ ਵੀ ਘਰ ਚੋਂਦਾ ਜਾਂ ਨਹੀਂ।
ਉਸ ਤੋਂ ਬਾਅਦ ਪਾਣੀ ਹੁਣ ਆਇਆ ਤਾਂ ਪੱਥਰਾਂ ਦੇ ਵਿੱਚ ਦੀ ਉਹ ਜਿਹੜਾ ਪਾਣੀ ਹੈ ਉਹ ਲੀਕ ਹੋ ਗਿਆ ਤੇ ਉਸ ਨੂੰ ਖੋਰਾ ਲੱਗ ਗਿਆ। ਤੇ ਉਸ ਖੋਰੇ ਦੇ ਨਾਲ ਉਹ ਜਿਹੜਾ ਪਿਛਲਾ ਬੰਨ੍ਹ ਸੀ ਉਹ ਹੈ ਜਿਹੜਾ ਉਹ ਖੋਰਾ ਉਸ ਨੂੰ ਲੱਗਿਆ ਤੇ ਪਾਣੀ ਉਹਦੇ ਵਿੱਚੋਂ ਲੀਕ ਹੋ ਕੇ ਚਲਾ ਗਿਆ।
ਤੇ ਉਸ ਤੋਂ ਬਾਅਦ ਪਾਣੀ ਹੁਣ ਆਇਆ ਤਾਂ ਪੱਥਰਾਂ ਦੇ ਵਿੱਚ ਦੀ ਉਹ ਜਿਹੜਾ ਪਾਣੀ ਹੈ ਉਹ ਲੀਕ ਹੋ ਗਿਆ ਤੇ ਉਸ ਨੂੰ ਖੋਰਾ ਲੱਗ ਗਿਆ।
ਸੋ ਜਿਵੇਂ ਮੈਂਬਰ ਸਾਹਿਬ ਨੇ ਦੱਸਿਆ ਕਿ ਜਿਹੜੀ ਰਿਵੈਟਮੈਂਟ ਤੇ ਬੰਨ੍ਹ ਬੰਨਿਆ ਸੀ, ਕਰੀਬ ਦਸ ਕਰੋੜ ਰੁਪਏ ਤੇ ਸਰਕਾਰ ਨੇ ਖਰਚਿਆ ਸੀ।
ਤੇ ਉਸ ਖੋਰੇ ਦੇ ਨਾਲ ਉਹ ਜਿਹੜਾ ਪਿਛਲਾ ਬੰਨ ਸੀ ਉਹ ਹੈ ਜਿਹੜਾ ਉਹ ਖੋਰਾ ਉਸ ਨੂੰ ਲੱਗਿਆ ਤੇ ਪਾਣੀ ਉਹਦੇ ਵਿੱਚੋਂ ਲੀਕ ਹੋ ਕੇ ਚਲਾ ਗਿਆ।
ਤੇ ਹੁਣ ਉਨੱਤੀ ਛੇ ਦੋ ਹਜ਼ਾਰ ਪੱਚੀ ਨੂੰ ਜਦੋਂ ਕੈਚਮੈਂਟ ਦੇ ਵਿੱਚ ਭਾਰੀ ਬਰਸਾਤ ਹੋਈ ਹੈ ਤਾਂ ਉੱਥੇ ਇਹ ਪਾਣੀ ਬਹੁਤ ਮਾਤਰਾ ਦੇ ਵਿੱਚ ਘੱਗਰ ਦੇ ਵਿੱਚ ਆ ਗਿਆ।
ਸੋ ਜਿਵੇਂ ਮੈਂਬਰ ਸਾਹਿਬ ਨੇ ਦੱਸਿਆ ਕਿ ਜਿਹੜੀ ਰਿਵੈਟਮੈਂਟ ਤੇ ਬੰਨ ਬੰਨਿਆ ਸੀ, ਕਰੀਬ ਦਸ ਕਰੋੜ ਰੁਪਏ ਤੇ ਸਰਕਾਰ ਨੇ ਖਰਚਿਆ ਸੀ, ਤੇ ਹੁਣ ਉਨੱਤੀ ਛੇ ਦੋ ਹਜ਼ਾਰ ਪੱਚੀ ਨੂੰ ਜਦੋਂ ਕੈਚਮੈਂਟ ਦੇ ਵਿੱਚ ਭਾਰੀ ਬਰਸਾਤ ਹੋਈ ਹੈ ਤਾਂ ਉੱਥੇ ਇਹ ਪਾਣੀ ਬਹੁਤ ਮਾਤਰਾ ਦੇ ਵਿੱਚ ਘੱਗਰ ਦੇ ਵਿੱਚ ਆ ਗਿਆ।
ਤਾਂ ਜਦੋਂ ਇਹ ਲੀਕ ਹੋਇਆ ਤਾਂ ਉਸ ਤੋਂ ਬਾਅਦ ਵਿਦਇਨ three ਔਰ four days ਡਿਪਾਰਟਮੈਂਟ ਨੇ ਉਹ ਸਾਰਾ ਜਿਹੜਾ ਪਿਛਲਾ ਬੰਨ੍ਹ ਸੀ ਮਿੱਟੀ ਦਾ, ਉਹ ਤੇ ਕੰਪੈਕਸ਼ਨ ਚੰਗੀ ਤਰ੍ਹਾਂ ਕਰਕੇ ਉਸ ਨੂੰ ਬਹੁਤ ਮਜ਼ਬੂਤੀ ਦੇ ਨਾਲ ਹੈ ਜਿਹੜਾ ਉਹ ਸਰ ਤਿਆਰ ਕਰਤਾ।
ਤਾਂ ਜਦੋਂ ਇਹ ਲੀਕ ਹੋਇਆ ਤਾਂ ਉਸ ਤੋਂ ਬਾਅਦ ਵਿਦਇਨ ਤਿੰਨ ਔਰ ਚਾਰ ਡੇਜ਼ ਡਿਪਾਰਟਮੈਂਟ ਨੇ ਉਹ ਸਾਰਾ ਜਿਹੜਾ ਪਿਛਲਾ ਬੰਨ ਸੀ ਮਿੱਟੀ ਦਾ, ਉਹ ਤੇ ਕੰਪੈਕਸ਼ਨ ਚੰਗੀ ਤਰ੍ਹਾਂ ਕਰਕੇ ਉਸ ਨੂੰ ਬਹੁਤ ਮਜ਼ਬੂਤੀ ਦੇ ਨਾਲ ਹੈ ਜਿਹੜਾ ਉਹ ਸਰ ਤਿਆਰ ਕਰਤਾ।
ਤੇ ਦਸ ਦਿਨਾਂ ਬਾਅਦ ਅੱਠ ਸੱਤ ਦੋ ਹਜ਼ਾਰ ਪੱਚੀ ਨੂੰ ਜਿਹੜਾ ਹੈ ਉੱਥੇ ਫੇਰ ਵੱਡੀ ਪੱਧਰ ਤੇ ਘੱਗਰ ਦੇ ਵਿੱਚ ਪਾਣੀ ਆਇਆ, ਪਰੰਤੂ ਕਿਉਂਕਿ ਤਿੰਨ ਚਾਰ ਦਿਨਾਂ ਦੇ ਵਿੱਚ ਹੀ ਉਹ ਬੰਨ੍ਹ ਦੀ ਮਜ਼ਬੂਤੀ ਕਰ ਦਿੱਤੀ ਗਈ ਸੀ ਤੇ ਦਸ ਦਿਨਾਂ ਬਾਅਦ ਫੇਰ ਪਾਣੀ ਆ ਗਿਆ ਤਾਂ ਉਸ ਤੇ ਕੋਈ ਲੀਕੇਜ ਨਹੀਂ ਹੋਈ ਤੇ ਪਾਣੀ ਹੈ ਜਿਹੜਾ ਉਹ ਠੀਕ ਤਰੀਕੇ ਨਾਲ ਨਿਕਲ ਗਿਆ ਸੀ।
ਤੇ ਦਸ ਦਿਨਾਂ ਬਾਅਦ ਅੱਠ ਸੱਤ ਦੋ ਹਜ਼ਾਰ ਪੱਚੀ ਨੂੰ ਜਿਹੜਾ ਹੈ ਉੱਥੇ ਫੇਰ ਵੱਡੀ ਪੱਧਰ ਤੇ ਘੱਗਰ ਦੇ ਵਿੱਚ ਪਾਣੀ ਆਇਆ, ਪਰੰਤੂ ਕਿਉਂਕਿ ਤਿੰਨ ਚਾਰ ਦਿਨਾਂ ਦੇ ਵਿੱਚ ਹੀ ਉਹ ਬੰਨ ਦੀ ਮਜ਼ਬੂਤੀ ਕਰ ਦਿੱਤੀ ਗਈ ਸੀ ਤੇ ਦਸ ਦਿਨਾਂ ਬਾਅਦ ਫੇਰ ਪਾਣੀ ਆ ਗਿਆ ਤਾਂ ਉਸ ਤੇ ਕੋਈ ਲੀਕੇਜ ਨਹੀਂ ਹੋਈ ਤੇ ਪਾਣੀ ਹੈ ਜਿਹੜਾ ਉਹ ਠੀਕ ਤਰੀਕੇ ਨਾਲ ਨਿਕਲ ਗਿਆ ਸੀ।
ਸੋ ਘੱਗਰ ਦਰਿਆ ਤੇ ਸਰ ਸੱਤ ਅੱਠ ਸਾਡੇ ਐਮਐਲਏ ਸਾਹਿਬਾਨ ਉਹਨਾਂ ਦੇ ਹਲਕੇ ਪੈਂਦੇ ਨੇ, ਤੇ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਸਾਰੇ ਘੱਗਰ ਦਰਿਆ ਦੇ ਉੱਤੇ ਬਹੁਤ ਵੱਡੀ ਪੱਧਰ ਤੇ ਕੰਮ ਕੀਤਾ ਗਿਆ। ਜਿੱਥੇ ਬੰਨ੍ਹ ਕਮਜ਼ੋਰ ਸੀ ਉੱਥੇ ਮਜ਼ਬੂਤ ਕੀਤੇ ਗਏ ਨੇ, ਜਿੱਥੇ ਰਿਵੈਟਮੈਂਟ ਦੀ ਲੋੜ ਸੀ ਉਹ ਲਾਈ ਗਈ ਹੈ, ਜਿੱਥੇ ਸਟੱਡਾਂ ਦੀ ਲੋੜ ਸੀ ਉਹ ਅਸੀਂ ਉੱਥੇ ਲਾਏ ਆ।
ਸੋ ਘੱਗਰ ਦਰਿਆ ਤੇ ਸਰ ਸੱਤ ਅੱਠ ਸਾਡੇ ਐਮਐਲਏ ਸਾਹਿਬਾਨ ਉਹਨਾਂ ਦੇ ਹਲਕੇ ਪੈਂਦੇ ਨੇ, ਤੇ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਸਾਰੇ ਘੱਗਰ ਦਰਿਆ ਦੇ ਉੱਤੇ ਬਹੁਤ ਵੱਡੀ ਪੱਧਰ ਤੇ ਕੰਮ ਕੀਤਾ ਗਿਆ।
ਤੇ ਘੱਗਰ ਦਰਿਆ ਦੀ ਜਿਹੜੀ ਪਿਛਲੀ ਤਬਾਹੀ ਸੀ ਦੋ ਹਜ਼ਾਰ ਤੇਈ ਦੇ ਵਿੱਚ, ਮੈਂ ਇਹ ਵੀ ਦੱਸਣੀ ਚਾਹੁੰਦਾ ਕਿ ਐਡੀ ਵੱਡੀ ਤਬਾਹੀ ਕਦੇ ਹੋਈ ਨਹੀਂ ਸੀ।
ਜਿੱਥੇ ਬੰਨ ਕਮਜ਼ੋਰ ਸੀ ਉੱਥੇ ਮਜ਼ਬੂਤ ਕੀਤੇ ਗਏ ਨੇ, ਜਿੱਥੇ ਰਿਵੈਟਮੈਂਟ ਦੀ ਲੋੜ ਸੀ ਉਹ ਲਾਈ ਗਈ ਹੈ, ਜਿੱਥੇ ਸਟੱਡਾਂ ਦੀ ਲੋੜ ਸੀ ਉਹ ਅਸੀਂ ਉੱਥੇ ਲਾਏ ਆ।
ਤੇ ਉਸ ਸਮੇਂ ਵੀ ਜਿਵੇਂ ਮੇਰੇ ਹਲਕੇ ਦੇ ਵਿੱਚ ਤਰਵੰਜਾ ਜਗ੍ਹਾ ਤੋਂ ਘੱਗਰ ਟੁੱਟਿਆ ਸੀ, ਤਰਵੰਜਾ ਜਗ੍ਹਾ ਤੋਂ ਘੱਗਰ ਟੁੱਟਿਆ ਤਾਂ ਵੀਹ ਬਾਈ ਦਿਨਾਂ ਦੇ ਵਿੱਚ ਤਰਵੰਜਾ ਜਗ੍ਹਾ ਤੇ ਅਸੀਂ ਉੱਥੇ ਜਿਹੜੇ ਬੰਨ੍ਹ ਸੀ ਉਹ ਪੂਰ ਦਿੱਤੇ ਦੀ।
ਤੇ ਘੱਗਰ ਦਰਿਆ ਦੀ ਜਿਹੜੀ ਪਿਛਲੀ ਤਬਾਹੀ ਸੀ ਦੋ ਹਜ਼ਾਰ ਤੇਈ ਦੇ ਵਿੱਚ, ਮੈਂ ਇਹ ਵੀ ਦੱਸਣੀ ਚਾਹੁੰਦਾ ਕਿ ਐਡੀ ਵੱਡੀ ਤਬਾਹੀ ਕਦੇ ਹੋਈ ਨਹੀਂ ਸੀ।
ਨਹੀਂ, ਉਸ ਤੋਂ ਪਹਿਲਾਂ ਕੀ ਹੁੰਦਾ ਆਇਆ ਸੀ ਕਿ ਜਦੋਂ ਬੰਨ੍ਹ ਟੁੱਟ ਜਾਂਦੇ ਸੀ, ਹੜ੍ਹ ਆ ਜਾਂਦੇ ਸੀ, ਪਾਣੀ ਉਤਰ ਜਾਂਦਾ ਸੀ, ਤਾਂ ਲੋਕਾਂ ਨੂੰ ਹੀ ਉਹ ਬੰਨ੍ਹ ਸੀ ਜਿਹੜੇ ਪੂਰਨੇ ਪੈਂਦੇ ਸੀ।
ਤੇ ਉਸ ਸਮੇਂ ਵੀ ਜਿਵੇਂ ਮੇਰੇ ਹਲਕੇ ਦੇ ਵਿੱਚ ਤਰਵੰਜਾ ਜਗ੍ਹਾ ਤੋਂ ਘੱਗਰ ਟੁੱਟਿਆ ਸੀ, ਤਰਵੰਜਾ ਜਗ੍ਹਾ ਤੋਂ ਘੱਗਰ ਟੁੱਟਿਆ ਤਾਂ ਵੀਹ ਬਾਈ ਦਿਨਾਂ ਦੇ ਵਿੱਚ ਤਰਵੰਜਾ ਜਗ੍ਹਾ ਤੇ ਅਸੀਂ ਉੱਥੇ ਜਿਹੜੇ ਬੰਨ ਸੀ ਉਹ ਪੂਰ ਦਿੱਤੇ ਦੀ।
ਸੋ ਅਸੀਂ ਸਾਰੇ ਘੱਗਰ ਤੇ ਕੰਮ ਕੀਤਾ ਤੇ ਮੈਂ ਕਹਿ ਸਕਦਾ ਕਿ ਘੱਗਰ ਦੇ ਉੱਤੇ ਕਿਸੇ ਕਿਸਮ ਦੀ ਵੀ ਅੱਜ ਕੋਈ ਦਿੱਕਤ ਨਹੀਂ ਹੈ ਤੇ ਇਹ ਜਿਹੜਾ ਮਾਣਯੋਗ ਮੈਂਬਰ ਸਾਹਿਬ ਦੇ ਪਿੰਡ ਦੇ ਵਿੱਚ ਸੀ, ਇਹ ਅਸੀਂ ਕੰਮ ਕਰਕੇ ਦਿੱਤਾ।
ਨਹੀਂ, ਉਸ ਤੋਂ ਪਹਿਲਾਂ ਕੀ ਹੁੰਦਾ ਹੈ ਕਿ ਜਦੋਂ ਬੰਨ ਟੁੱਟ ਜਾਂਦੇ ਸੀ, ਹੜ੍ਹ ਆ ਜਾਂਦੇ ਸੀ, ਪਾਣੀ ਉਤਰ ਜਾਂਦਾ ਸੀ ਤਾਂ
ਧੰਨਵਾਦ।
ਰੰਧਾਵਾ ਸਾਹਿਬ।
ਲੋਕਾਂ ਨੂੰ ਹੀ ਉਹ ਬੰਨ ਸੀ ਜਿਹੜੇ ਪੂਰਨੇ।
ਮਾਨਯੋਗ ਸਪੀਕਰ ਸਾਹਿਬ, ਜਿਹੜਾ ਘੱਗਰ ਦਰਿਆ ਹੈ, ਛੇ ਐਮਐਲਏ ਦਾ ਹਲਕਾ ਉਹਨੂੰ ਟੱਚ ਕਰਦਾ ਤੇ ਆਈ ਵਾਰੀ ਪਿਛਲੀਆਂ ਸਰਕਾਰਾਂ ਨੂੰ ਦੇਖਣ ਨੂੰ ਮਿਲਦਾ ਸੀ ਕਿ ਨੱਥ ਚੂੜਾ ਚੜਾ ਲਓ ਤੇ ਘੱਗਰ ਲਹਿ ਜਾਏਗਾ।
ਸੋ ਅਸੀਂ ਸਾਰੇ ਘੱਗਰ ਤੇ ਕੰਮ ਕੀਤਾ ਤੇ ਮੈਂ ਕਹਿ ਸਕਦਾ ਕਿ ਘੱਗਰ ਦੇ ਉੱਤੇ ਕਿਸੇ ਕਿਸਮ ਦੀ ਵੀ ਅੱਜ ਕੋਈ ਦਿੱਕਤ ਨਹੀਂ ਹੈ। ਤੇ ਇਹ ਜਿਹੜਾ ਮਾਨਯੋਗ ਮੈਂਬਰ ਸਾਹਿਬ ਦੇ ਪਿੰਡ ਦੇ ਵਿੱਚ ਸੀ, ਇਹ ਅਸੀਂ ਕੰਮ। ਧੰਨਵਾਦ।
ਅੱਜ ਤੁਹਾਡੇ ਸਾਹਮਣੇ ਨੱਥ ਚੂੜੇ ਵਾਲਿਆਂ ਚੋਂ ਕਿਤੇ ਨਜ਼ਰ ਵੀ ਨਹੀਂ ਆਉਂਦਾ।
ਇਹ ਕੱਲਾ ਮੰਤਰੀ ਜੀ ਨੱਥ ਚੂੜਿਆਂ ਨਾਲ ਕੰਮ ਨਹੀਂ ਚੱਲਣਾ।
ਜਿਹੜਾ ਘੱਗਰ ਦਰਿਆ ਹੈ, ਛੇ ਐਮਐਲਏ ਦਾ ਹਲਕਾ ਉਹਨੂੰ ਟੱਚ ਕਰਦਾ, ਤੇ ਆਈ ਵਾਰੀ
ਜੌੜੇ ਮਾਜਰਾ ਸਾਹਿਬ ਪਿਛਲੀ ਵਾਰੀ ਮੰਤਰੀ ਸੀ, ਕਾਫੀ ਕੰਡਾ ਜਿਹਾ ਕੱਢ ਕੇ ਮੇਰੇ ਇਲਾਕੇ ਦਾ, ਤੇ ਐਤਕੀ ਗੋਇਲ ਸਾਹਿਬ ਤੁਸੀਂ ਤਾਂ ਬਿਲਕੁਲ ਘੱਗਰ ਤੇ ਬੈਠੇ ਹੋ।
ਪਿਛਲੀਆਂ ਸਰਕਾਰਾਂ ਦੇਖਣ ਨੂੰ ਮਿਲਦਾ ਸੀ ਕਿ ਨੱਥ ਚੂੜਾ ਚੜਾ ਲਓ ਤੇ ਘੱਗਰ ਲਹਿ ਜੇ।
ਮੈਂ ਆਸ ਕਰਾਂਗਾ ਕਿ ਪਰਮਾਨੈਂਟ ਹੱਲ ਕੋਈ ਇਹਦਾ ਨਿਕਲੇ, ਤਾਂ ਕਿ ਸੱਤ ਦੇ ਸੱਤ ਐਮਐਲਏ ਆਈ ਵਾਰੀ ਬਰਸਾਤਾਂ 'ਚ ਅਸੀਂ ਟਿੰਡ ਫੌੜੀ ਚੱਕ ਕੇ ਬਰਸਾ ਘੱਗਰ ਦਰਿਆ ਦੇ ਬੰਨ੍ਹ ਤੇ ਤੁਰੇ ਫਿਰਦੇ ਹਾਂ।
ਅੱਜ ਤੁਹਾਡੇ ਸਾਹਮਣੇ ਨੱਥ ਚੂੜੇ ਵਾਲਿਆਂ ਚੋਂ ਕਿਤੇ ਨਜ਼ਰ ਨਹੀਂ। ਇਹ ਕੱਲਾ ਮੰਤਰੀ ਜੀ ਨੱਥ ਚੂੜਿਆਂ ਨਾਲ ਕੰਮ ਨਹੀਂ ਚੱਲਣਾ। ਜੌੜੇ ਮਾਜਰਾ ਸਾਹਿਬ ਪਿਛਲੀ ਵਾਰੀ ਮੰਤਰੀ ਸੀ, ਕਾਫੀ ਕੰਡਾ ਜਿਹਾ ਕੱਢ ਕੇ ਮੇਰੇ ਇਲਾਕੇ ਦਾ, ਤੇ ਐਤਕੀ ਗੋਇਲ ਸਾਹਿਬ ਤੁਸੀਂ ਤਾਂ ਬਿਲਕੁਲ ਘੱਗਰ ਤੇ ਬੈਠੇ ਹੋ।
ਮੈਂ ਆਸ ਕਰਾਂਗਾ ਤੁਸੀਂ ਮੰਤਰੀ ਵੀ ਹੋ, ਵਿਭਾਗ ਵੀ ਹੈ ਤੁਹਾਡੇ ਕੋਲ, ਸਪੀਕਰ ਸਾਹਿਬ ਇਹਦੇ ਵੱਲ ਬਹੁਤ ਧਿਆਨ ਕੀਤਾ ਜਾਏ, ਕਿਉਂਕਿ ਅਸੀਂ ਸਾਰੇ ਲੋਕ ਪੰਜਾਬ 'ਚ ਟੇਲਾਂ ਤੱਕ ਤਾਂ ਪਾਣੀ ਪਹੁੰਚਿਆ, ਸਾਨੂੰ ਪੀਣ ਜੋਗਾ ਪਾਣੀ ਤਾਂ ਨਹੀਂ ਮਿਲਦਾ।
ਮੈਂ ਆਸ ਕਰਾਂਗਾ ਕਿ ਪਰਮਾਨੈਂਟ ਹੱਲ ਕੋਈ ਇਹਦਾ ਨਿਕਲੇ ਤਾਂ ਕਿ ਸੱਤ ਦੇ ਸੱਤ ਐਮਐਲਏ ਆਈ ਵਾਰੀ ਬਰਸਾਤਾਂ 'ਚ ਅਸੀਂ ਟਿੰਡ ਫੌੜੀ ਚੱਕ ਕੇ ਬਰਸਾ ਘੱਗਰ ਦਰਿਆ ਦੇ ਬੰਨ੍ਹ ਤੇ ਮੈਂ ਆਸ ਕਰਾਂਗਾ ਤੁਸੀਂ ਮੰਤਰੀ ਵੀ ਹੋ, ਵਿਭਾਗ ਵੀ ਹੈ ਤੁਹਾਡੇ ਕੋਲ, ਸਪੀਕਰ ਸਾਹਿਬ ਇਹਦੇ ਵੱਲ ਬਹੁਤ ਧਿਆਨ ਕੀਤਾ ਜਾਏ, ਕਿਉਂਕਿ ਅਸੀਂ ਸਾਰੇ ਲੋਕ ਪੰਜਾਬ 'ਚ ਟੇਲਾਂ ਤੱਕ ਦਾ ਪਾਣੀ ਪਹੁੰਚਿਆ, ਸਾਨੂੰ ਪੀਣ ਜੋਗਾ ਪਾਣੀ ਤਾਂ ਨਹੀਂ ਮਿਲਦਾ।
ਸਾਡਾ ਜਿਹੜਾ ਘੱਗਰ ਦਰਿਆ, ਜਿਵੇਂ ਕੱਲ ਗੁਰਲਾਲ ਸਿੰਘ ਘਨੌਰ ਉਹਨਾਂ ਨੇ ਕਿਹਾ, ਜਦੋਂ ਅਸੀਂ ਮਾਰਚ ਆਉਂਦੇ ਹਾਂ ਉੱਥੋਂ ਦੇ ਕਿਸਾਨਾਂ ਨੂੰ ਮਿੱਟੀ ਪੱਟ ਕੇ ਆਪਣੇ ਖੇਤਾਂ 'ਚ ਭਰਤ ਪਾਉਣ ਦੀ ਇਜਾਜ਼ਤ ਦਿੱਤੀ ਜਾਵੇ। ਉਹਦੇ ਨਾਲ ਕੀ ਹੋਊਗਾ? ਘੱਗਰ ਦਾ ਰੇਤੇ ਦਾ ਲੈਵਲ ਡਾਊਨ ਜਾਏਗਾ ਔਰ ਫਲੱਡ ਨਹੀਂ ਆਉਣਗੇ। ਸਾਡੇ ਤੋਂ ਪਹਿਲੀਆਂ ਸਰਕਾਰਾਂ 'ਚ ਤਾਂ ਇਧਰਲੇ ਪਾਸੇ ਐਮਐਲਏ ਚੁਣ ਕੇ ਆਉਂਦੇ ਸੀ, ਉਹ ਰੇਤੇ ਦੇ ਸਿਰ ਤੇ ਆਉਂਦੇ ਸੀਗੇ, ਤੇ ਸਾਡੇ ਤਾਂ ਉੱਥੇ ਕਿਤੇ ਰੇਤਾ ਚੋਰੀ ਦਾ ਨਾਂ ਨਿਸ਼ਾਨ ਨਹੀਂ।
ਸਾਡਾ ਜਿਹੜਾ ਘੱਗਰ ਦਰਿਆ, ਜਿਵੇਂ ਕੱਲ ਗੁਰਲਾਲ ਸਿੰਘ ਘਨੌਰ ਨੇ ਕਿਹਾ, ਜਦੋਂ ਅਸੀਂ ਮਾਰਚ ਆਉਂਦੇ ਹਾਂ ਉੱਥੋਂ ਦੇ ਕਿਸਾਨਾਂ ਨੂੰ ਮਿੱਟੀ ਪੱਟ ਕੇ ਆਪਣੇ ਖੇਤਾਂ 'ਚ ਭਰਤ ਪਾਉਣ ਦੀ ਇਜਾਜ਼ਤ ਦਿੱਤੀ ਜਾਵੇ।
ਇਸ ਕਰਕੇ ਸਰਕਾਰੀ ਸੜਕਾਂ ਇੰਨੀਆਂ ਹਲਕੇ 'ਚ ਬਣ ਰਹੀਆਂ ਪੰਜਾਬ 'ਚ, ਘੱਟੋ ਘੱਟ ਜਿਹੜੀ ਸਾਡੇ ਵੱਡੀ ਜਿਹੜੀ ਫੋਰ ਲਾਈਨ ਰੋਡ ਨਿਕਲ ਰਹੀ ਆ, ਉਹਦੇ ਤੇ ਹੀ ਮਿੱਟੀ ਚੱਕ ਕੇ ਪਾਈ ਜਾਵੇ, ਸਰਕਾਰ ਦਾ ਕਿੰਨਾ ਪੈਸਾ ਬਚੇਗਾ।
ਉਹਦੇ ਨਾਲ ਕੀ ਹੋਊਗਾ? ਘੱਗਰ ਦਾ ਰੇਤੇ ਦਾ ਲੈਵਲ ਡਾਊਨ ਜਾਏਗਾ ਔਰ ਫਲੱਡ ਨਹੀਂ ਆਉਣਗੇ। ਸਾਡੇ ਤੋਂ ਪਹਿਲੀਆਂ ਸਰਕਾਰਾਂ 'ਚ ਤਾਂ ਇਧਰਲੇ ਪਾਸੇ ਐਮਐਲਏ ਚੁਣ ਕੇ ਆਉਂਦੇ ਸੀ, ਰੇਤੇ ਦੇ ਸਿਰ ਤੇ ਆਉਂਦੇ ਸੀਗੇ, ਤੇ ਸਾਡੇ ਤਾਂ ਉੱਥੇ ਕਿਤੇ ਰੇਤਾ ਚੋਰੀ ਦਾ ਨਾਂ ਨਿਸ਼ਾਨ ਨਹੀਂ।
ਮੈਂ ਸਪੀਕਰ ਸਾਹਿਬ ਆਸ ਕਰਦਾ ਕਿ ਮੰਤਰੀ ਸਾਹਿਬ ਖੁਦ ਮੇਰੀ ਕਮੇਟੀ ਦੇ ਨਾਲ ਮੈਂਬਰ ਰਹੇ ਨੇ, ਇਹਨਾਂ ਤੋਂ ਉਮੀਦ ਕਰਾਂਗਾ ਕਿ ਜੌੜੇ ਮਾਜਰਾ ਸਾਹਿਬ ਨੇ ਜਿੰਨਾ ਕੰਮ ਕਰਕੇ ਦਿੱਤਾ ਸੀ, ਹੁਣ ਘੱਗਰ ਦਾ ਸਾਰਾ ਹੀ ਪੱਕਾ ਹੱਲ ਕਰ ਦਿਓ।
ਇਸ ਕਰਕੇ ਸਰਕਾਰੀ ਸੜਕਾਂ ਇੰਨੀਆਂ ਹਲਕੇ 'ਚ ਬਣ ਰਹੀਆਂ ਪੰਜਾਬ 'ਚ, ਘੱਟੋ ਘੱਟ ਜਿਹੜੀ ਸਾਡੇ ਵੱਡੀ ਫੋਰ ਲਾਈਨ ਰੋਡ ਨਿਕਲ ਰਹੀ ਹੈ, ਉਹਦੇ ਤੇ ਹੀ ਮਿੱਟੀ ਚੱਕ ਕੇ ਪਾਈ ਜਾਵੇ, ਸਰਕਾਰ ਦਾ ਕਿੰਨਾ ਪੈਸਾ।
ਪਰਮਾਨੈਂਟ ਹੀ ਜਿਹੜੇ ਨੱਥ ਚੂੜਾ ਵਾਲੇ ਆ, ਨੱਥ ਚੂੜੇ ਵਾਲੇ, ਪਟਿਆਲੇ ਵਾਲੇ ਤਾਂ ਕੋਹਲੀ ਇਹਨਾਂ ਦੇ ਤੁਸੀਂ ਸਾਰੇ ਭੇਜਤੇ ਬਾਹਰ। ਤੇ ਮੰਤਰੀ ਸਾਹਿਬ, ਸਪੀਕਰ ਸਾਹਿਬ ਤੁਹਾਡੇ ਜਰੀਏ ਮੈਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਉਹਨਾਂ ਨੂੰ ਬੇਨਤੀ ਕਰਦਾ ਕਿ ਨੱਥ ਚੂੜੇ ਵਾਲੇ ਤੋਂ ਬਾਅਦ ਜੇ ਘੱਗਰ ਦਰਿਆ ਦੇ ਸੱਤ ਐਮਐਲਏ ਦਾ ਏਰੀਆ ਬਚਾਉਣਾ ਤਾਂ ਉਹਦੇ ਵੱਲ ਬਹੁਤ ਧਿਆਨ ਦੇਣ ਦੀ ਲੋੜ।
ਮੈਂ ਸਪੀਕਰ ਸਾਹਿਬ ਆਸ ਕਰਦਾ ਕਿ ਮੰਤਰੀ ਸਾਹਿਬ ਖੁਦ ਮੇਰੀ ਕਮੇਟੀ ਦੇ ਨਾਲ ਮੈਂਬਰ ਰਹੇ ਨੇ, ਇਹਨਾਂ ਤੋਂ ਉਮੀਦ ਕਰਾਂਗਾ ਕਿ ਜੌੜੇ ਮਾਜਰਾ ਸਾਹਿਬ ਨੇ ਜਿੰਨਾ ਕੰਮ ਕਰਕੇ ਦਿੱਤਾ ਸੀ, ਹੁਣ ਘੱਗਰ ਦਾ ਸਾਰਾ ਹੀ ਪੱਕਾ ਹੱਲ ਕਰ ਦਿਓ।
ਧੰਨਵਾਦ।
ਪਰਮਾਨੈਂਟ ਹੀ ਜਿਹੜੇ ਨੱਥ ਚੂੜਾ ਵਾਲੇ ਆ, ਨੱਥ ਚੂੜੇ ਵਾਲੇ, ਪਟਿਆਲੇ ਵਾਲੇ ਤਾਂ ਕੋਹਲੀ ਇਹਨਾਂ ਦੇ ਤੁਸੀਂ ਸਾਰੇ ਭੇਜਤੇ ਬਾਹਰ।
ਨੱਥ ਚੂੜਾ ਡਿਲੀਟ ਕੀਤਾ ਜਾਵੇ।
ਤੇ ਮੰਤਰੀ ਸਾਹਿਬ, ਸਪੀਕਰ ਸਾਹਿਬ ਤੁਹਾਡੇ ਜਰੀਏ ਮੈਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਉਹਨਾਂ ਨੂੰ ਬੇਨਤੀ ਕਰਦਾ ਕਿ ਨੱਥ ਚੂੜੇ ਵਾਲੇ ਤੋਂ ਬਾਅਦ
ਜੀ ਮੰਤਰੀ।
ਸਪੀਕਰ ਸਾਹਿਬ, ਜਿਹੜੀ ਮਾਣਯੋਗ ਮੈਂਬਰ ਸਾਹਿਬ ਦੇ ਹਲਕੇ ਦੀ ਮੇਨ ਪ੍ਰੋਬਲਮ ਹੈ, ਉਹ ਪਿੰਡ ਟਵਾਣਾ ਦੇ ਵਿੱਚ ਹੀ ਹੈ।
ਜੇ ਘੱਗਰ ਦਰਿਆ ਦੇ ਸੱਤ ਐਮਐਲਏ ਦਾ ਏਰੀਆ ਬਚਾਉਣਾ ਤਾਂ ਉਹਦੇ ਵੱਲ ਬਹੁਤ ਧਿਆਨ ਦੇਣ ਦੀ ਲੋੜ। ਧੰਨਵਾਦ। ਪਰਮਾਨੈਂਟ ਹੀ ਜਿਹੜੇ ਨੱਥ ਚੂੜਾ ਵਾਲੇ ਆ, ਨੱਥ ਚੂੜੇ ਵਾਲੇ, ਪਟਿਆਲੇ ਵਾਲੇ ਤਾਂ ਕੋਹਲੀ ਇਹਨਾਂ ਦੇ ਤੁਸੀਂ ਸਾਰੇ
ਵੈਸੇ ਠੀਕ ਹੈ ਇਹਨਾਂ ਨੇ ਕਿ
ਨੱਥ ਚੂੜਾ
ਭੇਜਤੇ ਬਾਹਰ।
ਬਹੁਤ
ਡਿਲੀਟ
ਤੇ ਮੰਤਰੀ ਸਾਹਿਬ,
ਘੱਗਰ ਹੈ ਜਿਹੜਾ
ਕੀਤਾ ਜਾਵੇ।
ਸਪੀਕਰ ਸਾਹਿਬ ਤੁਹਾਡੇ ਜਰੀਏ ਮੈਂ ਮੁੱਖ
ਪੰਜਾਬ ਦੇ ਵਿੱਚ ਵੱਡੀ
ਜੀ ਮੰਤਰੀ।
ਮੰਤਰੀ ਭਗਵੰਤ ਸਿੰਘ ਮਾਨ ਜੀ ਉਹਨਾਂ ਨੂੰ ਬੇਨਤੀ ਕਰਦਾ ਕਿ ਨੱਥ ਚੂੜੇ ਵਾਲੇ ਤੋਂ ਬਾਅਦ
ਤਬਾਹੀ ਇਹੀ ਮਚਾਉਂਦਾ, ਕਿਉਂਕਿ ਸਾਰਾ ਹਿਮਾਚਲ
ਸਪੀਕਰ ਸਾਹਿਬ,
ਜੇ ਘੱਗਰ ਦਰਿਆ ਦੇ ਸੱਤ ਐਮਐਲਏ
ਦਾ ਤੇ ਸਾਰੀ ਹਰਿਆਣੇ ਦੀਆਂ ਜਿਹੜੀਆਂ
ਜਿਹੜੀ
ਦਾ ਏਰੀਆ ਬਚਾਉਣਾ ਤਾਂ
ਨਦੀਆਂ ਦਾ ਪਾਣੀ ਹੈ,
ਮਾਨਯੋਗ ਮੈਂਬਰ ਸਾਹਿਬ
ਉਹਦੇ ਵੱਲ ਬਹੁਤ ਧਿਆਨ ਦੇਣ ਦੀ
ਉਹ ਇੱਕ ਇੱਕ ਕਰਕੇ ਸਾਰਾ ਘੱਗਰ ਦਰਿਆ ਦੇ ਵਿੱਚ ਪੈ ਜਾਂਦਾ।
ਦੇ ਹਲਕੇ ਦੀ ਮੇਨ ਪ੍ਰੋਬਲਮ ਹੈ, ਉਹ ਪਿੰਡ ਟਵਾਣਾ ਦੇ ਵਿੱਚ ਹੀ ਹੈ।
ਆਪਣਾ ਸਾਂਭ ਲਾਂਦੇ ਨੇ ਤੇ ਡੋਬਣ ਪਿੱਛੇ ਖਾਸ ਤੌਰ ਤੇ ਮੈਂ ਕਹਿ ਸਕਦਾ, ਜਿਵੇਂ ਇਹਨਾਂ ਨੇ ਆਪਣੇ ਹਲਕੇ ਦੀ ਗੱਲ ਕੀਤੀ ਹੈ, ਮੇਰਾ ਹਲਕਾ ਜਿਹੜਾ ਸਾਰੇ ਹਰਿਆਣੇ ਦਾ, ਸਾਰੇ ਹਿਮਾਚਲ ਦਾ ਪਾਣੀ ਜਾ ਕੇ ਲਹਿਰੇ ਹਲਕੇ ਦੇ ਉੱਤੇ ਖਨੌਰੀ ਤੇ ਡੋਲ ਦਿੱਤਾ ਜਾਂਦਾ।
ਵੈਸੇ ਠੀਕ ਹੈ ਇਹਨਾਂ ਨੇ ਕਿ ਬਹੁਤ ਘੱਗਰ ਹੈ ਜਿਹੜਾ ਪੰਜਾਬ ਦੇ ਵਿੱਚ ਵੱਡੀ ਤਬਾਹੀ ਇਹੀ ਮਚਾਉਂਦਾ, ਕਿਉਂਕਿ ਸਾਰਾ ਹਿਮਾਚਲ ਦਾ ਤੇ ਸਾਰੀ ਹਰਿਆਣੇ ਦੀਆਂ ਜਿਹੜੀਆਂ ਨਦੀਆਂ ਦਾ ਪਾਣੀ ਹੈ, ਉਹ ਇੱਕ ਇੱਕ ਕਰਕੇ ਸਾਰਾ ਘੱਗਰ ਦਰਿਆ ਦੇ ਵਿੱਚ ਪੈ ਜਾਂਦਾ।
ਤੇ ਪਿਛਲੇ ਜਦੋਂ ਦੋ ਹਜ਼ਾਰ ਤੇਈ ਦੇ ਵਿੱਚ ਹੜ੍ਹ ਆਏ ਸੀ ਤੇ ਉੱਥੇ ਬਿਆਲੀ ਹਜ਼ਾਰ ਏਕੜ ਫਸਲ ਮਰੀ ਸੀ, ਸਾਰੇ ਪੰਜਾਬ ਤੋਂ ਸਭ ਤੋਂ ਵੱਧ।
ਆਪਣਾ ਸਾਂਭ ਲਾਉਂਦੇ ਨੇ ਤੇ ਡੋਬਣ ਪਿੱਛੇ ਖਾਸ ਤੌਰ ਤੇ ਮੈਂ ਕਹਿ ਸਕਦਾ, ਜਿਵੇਂ ਇਹਨਾਂ ਨੇ ਆਪਣੇ ਹਲਕੇ ਦੀ ਗੱਲ ਕੀਤੀ ਹੈ, ਮੇਰਾ ਹਲਕਾ ਜਿਹੜਾ ਸਾਰੇ ਹਰਿਆਣੇ ਦਾ, ਸਾਰੇ ਹਿਮਾਚਲ ਦਾ ਪਾਣੀ ਜਾ ਕੇ ਲਹਿਰੇ ਹਲਕੇ ਦੇ ਉੱਤੇ ਡੋਲ ਦਿੱਤਾ ਜਾਂਦਾ।
ਪਰ ਟਿਵਾਣੇ ਦੇ ਵਿੱਚ ਜਿਹੜਾ ਇਹ ਵਿਸ਼ੇਸ਼ ਧਿਆਨ ਹੈ ਤੇ ਇਸ ਘੱਗਰ ਨੂੰ ਚੌੜਾ ਕਰਨ ਦੇ ਲਈ ਇਹਨੂੰ ਸੱਜੇ ਪਾਸੇ ਅਸੀਂ ਘੱਗਰ ਨੂੰ ਚੌੜਾ ਕਰਾਂਗੇ ਤੇ ਉੱਥੋਂ ਜਿਹੜੀ ਮਿੱਟੀ ਕੱਢ ਕੇ ਆ ਸਰ, ਉਹ ਮਿੱਟੀ ਕੱਢ ਕੇ ਖੱਬੇ ਪਾਸੇ ਉਹ ਕਿਨਾਰੇ ਦੇ ਉੱਤੇ ਪਾਵਾਂਗੇ।
ਤੇ ਪਿਛਲੇ ਜਦੋਂ ਦੋ ਹਜ਼ਾਰ ਤੇਈ ਦੇ ਵਿੱਚ ਹੜ੍ਹ ਆਏ ਬਿਆਲੀ ਹਜ਼ਾਰ ਏਕੜ ਫਸਲ ਸਾਰੇ ਪੰਜਾਬ ਤੋਂ ਸਭ ਤੋਂ ਵੱਧ। ਪਰ ਟਿਵਾਣੇ ਦੇ ਵਿੱਚ ਜਿਹੜਾ ਇਹ ਵਿਸ਼ੇਸ਼ ਧਿਆਨ ਹੈ ਤੇ ਇਸ ਘੱਗਰ ਨੂੰ ਚੌੜਾ ਕਰਨ ਦੇ ਲਈ ਇਹਨੂੰ ਸੱਜੇ ਪਾਸੇ ਅਸੀਂ
ਤੇ ਇਹ ਕੰਮ ਹੈ ਜਿਹੜਾ ਮੈਂ ਮਾਨਯੋਗ ਮੈਂਬਰ ਸਾਹਿਬ ਨੂੰ ਦੱਸਣਾ ਚਾਹੁੰਦਾ, ਕੱਲ ਹੀ ਸ਼ੁਰੂ ਹੋ ਜਾਏਗਾ ਤੇ ਉਸ ਤੋਂ ਬਾਅਦ ਕੋਈ ਪ੍ਰੋਬਲਮ ਨਹੀਂ ਰਹੇਗੀ। ਧੰਨਵਾਦ।
Thank you.
ਘੱਗਰ ਨੂੰ ਚੌੜਾ ਕਰਾਂਗੇ ਤੇ ਉੱਥੋਂ ਜਿਹੜੀ ਮਿੱਟੀ ਕੱਢ ਕੇ ਆ ਸਰ, ਉਹ ਮਿੱਟੀ ਕੱਢ ਕੇ
Sir Manjeet Singh, ਬੈਠੋ ਜੀ। ਸਰਦਾਰ ਮਨਜੀਤ ਸਿੰਘ ਬਲਾਕ।
ਬਹੁਤ ਬਹੁਤ ਧੰਨਵਾਦ ਜੀ ਸਪੀਕਰ ਸਾਹਿਬ।
ਖੱਬੇ ਪਾਸੇ ਉਹ ਕਿਨਾਰੇ ਦੇ ਉੱਤੇ ਪਾਵਾਂਗੇ। ਤੇ ਇਹ ਕੰਮ ਹੈ ਜਿਹੜਾ ਮੈਂ ਮਾਨਯੋਗ ਮੈਂਬਰ ਸਾਹਿਬ ਨੂੰ ਦੱਸਣਾ ਚਾਹੁੰਦਾ, ਕੱਲ ਹੀ ਸ਼ੁਰੂ ਹੋ ਜਾਏਗਾ ਤੇ ਉਸ ਤੋਂ ਬਾਅਦ ਕੋਈ ਪ੍ਰੋਬਲਮ ਨਹੀਂ
ਸਪੀਕਰ ਸਾਹਿਬ, ਮੈਂ ਸਰਕਾਰ ਦਾ ਧਿਆਨ ਲੋਕ ਮਹੱਤਤਾ ਦੇ ਇੱਕ ਜ਼ਰੂਰੀ ਮਾਮਲੇ ਵੱਲ ਦਿਵਾਉਣਾ ਚਾਹੁੰਦਾ ਹਾਂ।
ਇਹ
ਅਰਥਾਤ ਸੂਬੇ ਵਿੱਚ ਅਵਾਰਾ ਪਸ਼ੂਆਂ ਦੀ ਗਿਣਤੀ ਬਹੁਤ ਵੱਧ ਚੁੱਕੀ ਹੈ,
Thank you. Sardar Ranjit Singh, ਬੈਠੋ ਜੀ। ਰਣਜੀਤ ਸਿੰਘ ਬਲਾਸ।
ਕੱਢ ਕੇ ਆ ਸਰ, ਉਹ
ਜੋ ਕਿ ਸੜਕਾਂ ਤੇ ਦੁਰਘਟਨਾਵਾਂ ਦਾ ਕਾਰਨ ਬਣਦੇ ਹਨ, ਜਿਸ ਕਾਰਨ ਲੋਕਾਂ ਦੀਆਂ ਜਾਨਾਂ ਅਜਾਈਂ ਜਾ ਰਹੀਆਂ ਹਨ।
ਉਹ ਕਿਨਾਰੇ ਦੇ ਉੱਤੇ ਪਾਵਾਂਗੇ। ਇਹ ਕੰਮ ਲੋਕ ਮਹੱਤਤਾ ਦੇ ਇੱਕ ਜ਼ਰੂਰੀ ਮਾਮਲੇ ਵੱਲ ਦਿਵਾਉਣਾ ਚਾਹੁੰਦਾ ਹਾਂ।
ਇਹ ਅਵਾਰਾ ਪਸ਼ੂ ਹਰ ਥਾਂ ਤੇ ਮੌਜੂਦ ਰਹਿੰਦੇ ਹਨ, ਭਾਵੇਂ ਪਿੰਡਾਂ ਸ਼ਹਿਰਾਂ ਦੀਆਂ ਗਲੀਆਂ ਹੋਣ, ਚਾਹੇ ਮਾਰਕੀਟ।
ਅਰਥਾਤ ਸੂਬੇ ਵਿੱਚ ਅਵਾਰਾ ਪਸ਼ੂਆਂ ਦੀ ਗਿਣਤੀ ਬਹੁਤ ਵੱਧ ਚੁੱਕੀ ਹੈ, ਜੋ ਕਿ ਸੜਕਾਂ ਤੇ ਦੁਰਘਟਨਾਵਾਂ ਦਾ ਕਾਰਨ ਬਣਦੇ ਹਨ, ਜਿਸ ਕਾਰਨ ਲੋਕਾਂ ਦੀਆਂ ਜਾਨਾਂ ਜਾ ਰਹੀਆਂ ਹਨ।
ਸੂਬੇ ਦੇ ਲੋਕ ਇਹਨਾਂ ਅਵਾਰਾ ਪਸ਼ੂਆਂ ਤੋਂ ਬਹੁਤ ਪਰੇਸ਼ਾਨ ਹਨ। ਇਸ ਤੋਂ ਇਲਾਵਾ ਇਹ ਅਵਾਰਾ ਪਸ਼ੂ ਕਿਸਾਨਾਂ ਦੀਆਂ ਫਸਲਾਂ ਦਾ ਵੱਡਾ ਵੱਡੀ ਪੱਧਰ ਤੇ ਨੁਕਸਾਨ ਕਰ ਰਹੇ ਹਨ।
ਇਹ ਅਵਾਰਾ ਪਸ਼ੂ ਹਰ ਥਾਂ ਤੇ ਮੌਜੂਦ ਰਹਿੰਦੇ ਹਨ, ਭਾਵੇਂ ਪਿੰਡਾਂ ਸ਼ਹਿਰਾਂ ਦੀਆਂ ਗਲੀਆਂ ਹੋਣ, ਚਾਹੇ ਮਾਰਕੀਟ।
ਸਰਕਾਰ ਪਸ਼ੂਆਂ ਦੀ ਇਸ ਗੰਭੀਰ ਸਮੱਸਿਆ ਨੂੰ ਵੇਖਦੇ ਹੋਏ ਇਹਨਾਂ ਨੂੰ ਕੰਟਰੋਲ ਕਰਨ ਲਈ ਠੋਸ ਕਦਮ ਚੁੱਕੇ, ਤਾਂ ਜੋ ਆਮ ਜਨਤਾ ਦੇ ਨਾਲ ਨਾਲ ਕਿਸਾਨਾਂ ਦੇ ਹੋ ਰਹੇ ਨੁਕਸਾਨ ਨੂੰ ਰੋਕਿਆ ਜਾ ਸਕੇ।
ਸੂਬੇ ਦੇ ਲੋਕ ਇਹਨਾਂ ਅਵਾਰਾ ਪਸ਼ੂਆਂ ਤੋਂ ਬਹੁਤ ਪਰੇਸ਼ਾਨ ਹਨ। ਇਸ ਤੋਂ ਇਲਾਵਾ ਇਹ ਅਵਾਰਾ ਪਸ਼ੂ ਕਿਸਾਨਾਂ ਦੀਆਂ ਫਸਲਾਂ ਦਾ ਵੱਡਾ ਵੱਡੀ ਪੱਧਰ ਤੇ ਨੁਕਸਾਨ ਕਰ ਰਹੇ ਹਨ।
ਅਵਾਰਾ ਕੁੱਤੇ ਵੀ ਸਰ ਬਜ਼ੁਰਗਾਂ ਦਾ, ਬੱਚਿਆਂ ਦਾ ਬਹੁਤ ਵੱਡੀ ਪੱਧਰ ਤੇ ਨੁਕਸਾਨ ਕਰਦੇ ਹਨ।
ਸਰਕਾਰ ਪਸ਼ੂਆਂ ਦੀ ਇਸ ਗੰਭੀਰ ਸਮੱਸਿਆ ਨੂੰ ਵੇਖਦੇ ਹੋਏ ਇਹਨਾਂ ਨੂੰ ਕੰਟਰੋਲ ਕਰਨ ਲਈ ਠੋਸ ਕਦਮ ਚੁੱਕੇ, ਤਾਂ ਜੋ ਆਮ ਜਨਤਾ ਦੇ ਨਾਲ ਨਾਲ ਕਿਸਾਨਾਂ ਦੇ ਹੋ ਰਹੇ ਨੁਕਸਾਨ ਨੂੰ ਰੋਕਿਆ ਜਾ ਸਕੇ।
ਮੇਰੇ ਹਲਕੇ ਨਿਹਾਲ ਸਿੰਘ ਵਾਲਾ ਦੇ ਵਿੱਚ ਵੀ ਅਜਿਹੀਆਂ ਕਾਫੀ ਘਟਨਾਵਾਂ ਵਾਪਰ ਚੁੱਕੀਆਂ ਹਨ। ਸੋ ਸੰਬੰਧਿਤ ਮੰਤਰੀ ਮਾਮਲੇ ਦੀ ਗੰਭੀਰਤਾ ਨੂੰ ਵੇਖਦੇ ਹੋਏ ਇਸ ਸੰਬੰਧੀ ਸਦਨ ਵਿੱਚ ਬਿਆਨ ਦੇਣ ਦੀ ਕਿਰਪਾਲਤਾ ਕਰਨ।
ਅਵਾਰਾ ਕੁੱਤੇ ਵੀ ਸਰ ਬਜ਼ੁਰਗਾਂ ਦਾ, ਬੱਚਿਆਂ ਦਾ ਬਹੁਤ ਵੱਡੀ ਪੱਧਰ ਤੇ ਨੁਕਸਾਨ ਕਰਦੇ ਹਨ।
ਸਰਦਾਰ ਰਵਜੋਤ, ਸ਼੍ਰੀ ਰਵਜੋਤ ਜੀ ਮੰਤਰੀ।
ਧੰਨਵਾਦ ਸਪੀਕਰ ਸਾਹਿਬ।
ਮੇਰੇ ਹਲਕੇ ਨਿਹਾਲ ਸਿੰਘ ਵਾਲਾ ਦੇ ਵਿੱਚ ਅਜਿਹੀਆਂ ਕਾਫੀ ਘਟਨਾਵਾਂ ਵਾਪਰ ਚੁੱਕੀਆਂ ਹਨ।
ਤੇ ਮੈਂ ਆਪਣੇ ਵਿਧਾਨ ਸਭਾ ਦੇ ਸਾਥੀ ਸਰਦਾਰ ਮਨਜੀਤ ਸਿੰਘ ਬਿਲਾਸਪੁਰ, ਐਮਐਲਏ ਨਿਹਾਲ ਸਿੰਘ ਵਾਲਾ ਜੀ ਦਾ ਮੈਂ ਧੰਨਵਾਦ ਵੀ ਕਰਦਾ, ਸ਼ਲਾਘਾ ਵੀ ਕਰਦਾ ਕਿ ਉਹਨਾਂ ਨੇ ਇੱਕ
ਸੋ ਸੰਬੰਧਿਤ ਮੰਤਰੀ ਮਾਮਲੇ ਦੀ ਗੰਭੀਰਤਾ ਨੂੰ ਵੇਖਦੇ ਹੋਏ ਇਸ ਸੰਬੰਧੀ ਸਦਨ ਵਿੱਚ ਬਿਆਨ ਦੇਣ ਦੀ
ਸਰਦਾਰ ਰਵਜੋਤ, ਸ਼੍ਰੀ ਰਵਜੋਤ।
ਇੱਕ ਅਹਿਮ ਮੁੱਦੇ ਉੱਤੇ, ਗੰਭੀਰ ਸਮੱਸਿਆ ਉੱਤੇ ਜਿਹੜਾ ਸਦਨ ਦਾ ਧਿਆਨ ਅੱਜ ਦਵਾਇਆ ਹੈ।
ਧੰਨਵਾਦ ਸਪੀਕਰ ਸਾਹਿਬ। ਮੈਂ ਆਪਣੇ ਵਿਧਾਨ ਸਭਾ ਦੇ ਸਾਥੀ ਸਰਦਾਰ ਮਨਜੀਤ ਸਿੰਘ ਬਿਲਾਸਪੁਰ ਐਮਐਲਏ ਨਿਹਾਲ ਸਿੰਘ ਵਾਲਾ ਜੀ ਦਾ ਮੈਂ ਧੰਨਵਾਦ ਵੀ ਕਰਦਾ, ਸ਼ਲਾਘਾ ਵੀ ਕਰਦਾ ਕਿ ਉਹਨਾਂ ਨੇ ਇੱਕ ਇੱਕ ਅਹਿਮ ਮੁੱਦੇ ਉੱਤੇ, ਗੰਭੀਰ ਸਮੱਸਿਆ ਉੱਤੇ ਜਿਹੜਾ ਸਦਨ ਦਾ ਧਿਆਨ ਅੱਜ ਦਵਾਇਆ ਹੈ।
ਇਹ ਠੀਕ ਹੈ ਕਿ ਰਾਜ ਅੰਦਰ ਅਵਾਰਾ ਪਸ਼ੂਆਂ ਦੀ ਗਿਣਤੀ ਕਾਫੀ ਵੱਧ ਚੁੱਕੀ ਹੈ ਅਤੇ ਇਹ ਅਵਾਰਾ ਪਸ਼ੂ ਅਕਸਰ ਸੜਕ ਦੁਰਘਟਨਾਵਾਂ ਦਾ ਕਾਰਨ ਬਣਦੇ ਹੋਏ ਤੇ ਇਸ ਗੰਭੀਰ ਸਮੱਸਿਆ ਸੰਬੰਧੀ ਵਿਭਾਗ ਸੁਚੇਤ ਹੈ ਸਰ, ਤੇ ਇਸ ਸੰਬੰਧੀ ਰਾਜ ਦੀਆਂ ਸਮੂਹ ਸ਼ਹਿਰੀ ਤੇ ਸਥਾਨਕ ਸੰਸਥਾਵਾਂ ਨੂੰ।
ਇਹ ਠੀਕ ਹੈ ਕਿ ਰਾਜ ਅੰਦਰ ਅਵਾਰਾ ਪਸ਼ੂਆਂ ਦੀ ਗਿਣਤੀ।